ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ,
ਲੱਗਿਆ ਰਹੇ।
ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ,
ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ,
ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ,
ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ।
ਸਭ ਦੀ ਉਹ ਮਨ ਹੋੜੀਏ, ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ। ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ,
ਲੱਗਿਆ ਰਹੇ। ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ। ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ,
ਲੱਗਿਆ ਰਹੇ। ਗੁਰ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ।
ਚਰਨਾਂ ਦੇ
ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ। ਬਾਂਹ ਜਿਨ੍ਹਾਂ ਦੀ ਪਕੜੀਐ, ਬਾਂਹ ਜਿਨ੍ਹਾਂ ਦੀ ਪਕੜੀਐ,
ਬਾਂਹ ਜਿਨ੍ਹਾਂ ਦੀ ਪਕੜੀਐ, ਬਾਂਹ ਜਿਨ੍ਹਾਂ ਦੀ ਪਕੜੀਐ,
ਬਾਂਹ ਜਿਨ੍ਹਾਂ ਦੀ ਪਕੜੀਐ, ਬਾਂਹ ਜਿਨ੍ਹਾਂ ਦੀ ਪਕੜੀਐ।
ਤੀਜੇ ਕਰਮ ਨਾ ਛੋੜੀਏ, ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ। ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ,
ਲੱਗਿਆ ਰਹੇ। ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ। ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ ਬੋਲਿਆ,
ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ ਬੋਲਿਆ।
ਹਿੰਦ ਦੀ ਚਾਦਰ ਬੋਲਿਆ, ਗੁਰ ਹਿੰਦ ਦੀ ਚਾਦਰ ਬੋਲਿਆ,
ਹਿੰਦ ਦੀ ਚਾਦਰ ਬੋਲਿਆ, ਗੁਰ ਹਿੰਦ ਦੀ ਚਾਦਰ ਬੋਲਿਆ।
ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ,
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ,
ਲੱਗਿਆ ਰਹੇ
ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ, ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ,
ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ, ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ।
ਸਰਬੰਸ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ, ਸਰਬੰਸ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ,
ਸਰਬੰਸ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ, ਸਰਬੰਸ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ।
ਨਾਸਰੋ।
ਕਰੋ ਮਨਸੂਰ ਗੁਰੂ ਗੋਬਿੰਦ ਸਿੰਘ।
ਤੇਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ।
ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ।
ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਨਾ ਕਰੋ ਮਨਸੂਰ ਗੁਰੂ ਗੋਬਿੰਦ ਸਿੰਘ। ਨਾ ਕਰੋ ਮਨਸੂਰ ਗੁਰੂ ਗੋਬਿੰਦ ਸਿੰਘ।
ਨਾ ਕਰੋ ਮਨਸੂਰ ਗੁਰੂ ਗੋਬਿੰਦ ਸਿੰਘ। ਨਾ ਕਰੋ ਮਨਸੂਰ ਗੁਰੂ ਗੋਬਿੰਦ ਸਿੰਘ।
ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ।
ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਤੇਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਆਲਮ ਸ਼ਾਹ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਖਸਮ ਰਾਜਾ ਕਹਾ ਗੁਰੂ ਗੋਬਿੰਦ ਸਿੰਘ। ਖਸਮ ਰਾਜਾ ਕਹਾ ਗੁਰੂ ਗੋਬਿੰਦ ਸਿੰਘ।
ਖਸਮ ਰਾਜਾ ਕਹਾ ਗੁਰੂ ਗੋਬਿੰਦ ਸਿੰਘ। ਖਸਮ ਰਾਜਾ ਕਹਾ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਨਾ ਕਰੋ ਮਨਸੂਰ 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 ਗੁਰੂ ਗੋਬਿੰਦ ਸਿੰਘ।
ਤੇਜ ਦੀ ਮਨਜ਼ੂਰ।
ਗੁਰੂ ਗੋਬਿੰਦ ਸਿੰਘ, ਤੇਗ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ, ਤੇਗ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ,
ਵਾਹੋ ਵਾਹੋ ਗੋਬਿੰਦ ਸਿੰਘ ਜੀ,
ਵਾਹੋ ਵਾਹੋ ਗੋਬਿੰਦ ਸਿੰਘ ਜੀ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ,
ਆਪੇ ਗੁਰ ਚੇਲਾ, ਆਪੇ ਗੁਰ ਚੇਲਾ,
ਆਪੇ ਗੁਰ ਚੇਲਾ, ਆਪੇ ਗੁਰ ਚੇਲਾ,
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ,
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ,
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ।
ਸਤ ਸੰਗਤ ਮੇਲਾ, ਸਤ ਸੰਗਤ ਮੇਲਾ,
ਸਤ ਸੰਗਤ ਮੇਲਾ, ਸਤ ਸੰਗਤ ਮੇਲਾ।
ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ,
ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ।
ਵਿੱਚ ਸੀਤਾ ਖੇਲਾ, ਵਿੱਚ ਸੀਤਾ ਖੇਲਾ,
ਵਿੱਚ ਸੀਤਾ ਖੇਲਾ, ਵਿੱਚ ਸੀਤਾ ਖੇਲਾ।
ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ,
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਗੁਰ ਸਿਮਰ ਮਨ ਖਾਲਸਾ, ਗੁਰ ਸਿਮਰ ਮਨਾਈ ਖਾਲਸਾ।
ਗੁਰ ਸਿਮਰ ਮਨਾਈ ਖਾਲਸਾ, ਗੁਰ ਸਿਮਰ ਮਨਾਈ ਖਾਲਸਾ।
ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਪੀਵੋ ਪਾਹੁਲ ਖੰਡ ਧਾਰ, ਪੀਵੋ ਪਾਹੁਲ ਖੰਡ ਧਾਰ।
ਪੀਵੋ ਪਾਹੁਲ ਖੰਡ ਧਾਰ, ਪੀਵੋ ਪਾਹੁਲ ਖੰਡ ਧਾਰ।
ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ।
ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ।
ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ।
ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ।
ਮਨਮੁਖੀ ਸੁਹੇਲਾ, ਮਨਮੁਖੀ ਸੁਹੇਲਾ।
ਮਨਮੁਖੀ ਸੁਹੇਲਾ, ਮਨਮੁਖੀ ਸੁਹੇਲਾ।
ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਭਾਗਾਂ ਵਾਲੇ ਗੋਬਿੰਦ ਸਿੰਘ ਜੀ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਭਾਗਾਂ ਵਾਲੇ ਗੋਬਿੰਦ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ, ਕਲਗੀਧਰ ਪਾਤਸ਼ਾਹ ਨੇ ਇੱਕ ਹੋਰ ਦਿਨ ਕਿਰਪਾ ਕੀਤੀ, ਰਹਿਮਤ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਦਾ ਜਾਗਣਾ, ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹਨ ਦਾ, ਗੁਰੂ ਦਾ ਜਸ ਕਰਨ ਦਾ ਸੁਭਾਗ ਸਮਾਂ ਮਿਲਿਆ। ਸਤਿਗੁਰੂ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਾਗਨ ਸੇ ਲਹਨ ਸਾਈਂ ਕੰਨੋ ਦਾਤ। ਕਹਿੰਦੇ ਨੇ ਕਿ ਅੰਮ੍ਰਿਤ ਵੇਲਾ ਦੀ ਜਿਹੜੀ ਬੰਦਗੀ ਹੈ ਨਾ, ਉਸ ਗੁਲਾਬ ਦੇ ਫੁੱਲ ਦੀ ਤਰ੍ਹਾਂ ਹੈ ਜਿਹੜਾ ਹਰ ਵੇਲੇ ਖਿੜਿਆ ਰਹਿੰਦਾ ਹੈ। ਤੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ, ਅੰਮ੍ਰਿਤ ਵੇਲੇ ਗੁਰੂ ਦੇ ਦਰਬਾਰ ਦੀ, ਗੁਰੂ ਦੀ ਸੰਗਤ ਦੀ ਹਾਜ਼ਰੀ ਭਰਦੇ ਨੇ, ਉਹੀ ਉਸ ਪਰਮਾਤਮਾ ਪਾਸੋਂ, ਅਕਾਲ ਪੁਰਖ ਪਾਸੋਂ ਦਾਤਾਂ, ਸੁੱਖ ਲੈ ਸਕਦੇ ਨੇ। ਪਰ ਇਹ ਵੀ ਸੱਚ ਹੈ ਕਿ ਜਿੰਨਾ ਚਿਰ ਗੁਰੂ ਆਪ ਕਿਰਪਾ ਨਾ ਕਰੇ, ਓਨਾ ਚਿਰ ਅੰਮ੍ਰਿਤ ਵੇਲੇ ਦਾ ਜਾਗਣਾ, ਅੰਮ੍ਰਿਤ ਵੇਲੇ ਦੀ ਸੰਗਤ ਵੀ ਪ੍ਰਾਪਤ ਨਹੀਂ ਹੁੰਦੀ। ਤੇ ਜਿਹੜੇ ਜਾਗ ਕੇ ਅੰਮ੍ਰਿਤ ਵੇਲੇ ਸੰਗਤ ਵਿੱਚ ਪਹੁੰਚਦੇ ਨੇ, ਗੁਰੂ ਦੇ ਜਸ ਨਾਲ ਜੁੜਦੇ ਨੇ, ਉਹ ਗੁਰੂ ਦੀ ਕਿਰਪਾ ਦਾ ਸਦਕਾ। ਇਸ ਚੀਜ਼ ਦਾ ਕਦੇ ਵੀ ਮਨ ਦੇ ਵਿੱਚ ਹੰਕਾਰ ਜਾਂ ਹਉਮੈ ਨਾ ਲੈ ਕੇ ਆਇਓ ਕਿ ਅਸੀਂ ਉੱਠ ਕੇ ਆਉਂਦੇ ਹਾਂ ਜਾਂ ਅਸੀਂ ਸੰਗਤ ਦੇ ਵਿੱਚ ਅੰਮ੍ਰਿਤ ਵੇਲੇ ਪਹੁੰਚਦੇ ਹਾਂ। ਜੇ ਗੁਰੂ ਦੀ ਕਿਰਪਾ ਹੈ ਤਾਂ ਉੱਠਿਆ ਜਾਂਦਾ ਹੈ, ਤਾਂ ਪਹੁੰਚਿਆ ਜਾਂਦਾ ਹੈ। ਜੇ ਗੁਰੂ ਦੀ ਕਿਰਪਾ ਨਾ ਹੋਵੇ ਤੇ ਅਲਾਰਮ ਵੀ ਵੱਜੇ ਰਹਿ ਜਾਂਦੇ ਨੇ, ਫਿਰ ਸੰਗਤ ਵੀ ਨਸੀਬ ਨਹੀਂ ਹੁੰਦੀ। ਇਸ ਕਰਕੇ ਜਦੋਂ ਵੀ ਆਓ, ਗੁਰੂ ਦੀ ਬਾਣੀ ਦੇ ਨਾਲ ਜੁੜੋ, ਗੁਰੂ ਦੀ ਸੰਗਤ ਵਿੱਚ ਬੈਠ ਕੇ ਹਮੇਸ਼ਾ ਉਸ ਗੁਰੂ ਦਾ ਸ਼ੁਕਰਾਨਾ ਕਰੀਏ ਕਿ ਸਤਿਗੁਰੂ, ਜਿੰਨਾ ਚਿਰ ਤੇਰੇ ਹੱਥਾਂ ਦੇ ਵਿੱਚ ਆ, ਜਿੰਨਾ ਚਿਰ ਤੇਰੀਆਂ ਮਿਹਰਾਂ ਭਰਿਆ ਹੱਥ ਸਾਡੇ ਸਿਰ ਤੇ ਹੈ, ਸਾਨੂੰ ਇਹ ਸੰਗਤ, ਸਾਨੂੰ ਇਹ ਸੁੱਖ, ਸਾਨੂੰ ਇਹ ਦਾਤਾਂ ਨਸੀਬ ਹੁੰਦੀਆਂ ਨੇ। ਤੇਰੇ ਹੱਥਾਂ ਦੇ ਵਿੱਚ ਅਸੀਂ ਸੁਰੱਖਿਅਤ ਹਾਂ। ਜਿੱਦਣ ਤੇਰਾ ਹੱਥ ਸਾਡੇ ਸਿਰ ਤੋਂ ਹਟ ਗਿਆ, ਸਾਨੂੰ ਇਸ ਦੁਨੀਆ ਦੇ ਵਿੱਚ, ਪਰਲੋਕ ਤਾਂ ਇੱਕ ਬਹੁਤ ਦੂਰ ਦੀ ਗੱਲ ਹੈ, ਦੁਨੀਆ ਦੇ ਵਿੱਚ ਵੀ ਕਿਸੇ ਨੇ ਨਹੀਂ ਸੰਭਾਲਣਾ। ਸੋ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਦੀ ਦੇ ਕਿਨਾਰੇ ਤੁਰੇ ਜਾਂਦੇ ਨੇ, ਨਾਲ ਸਿੰਘ ਨੇ। ਸਤਿਗੁਰਾਂ ਦੇ ਹੱਥਾਂ ਦੇ ਵਿੱਚ ਇੱਕ ਛੋਟਾ ਜਿਹਾ ਪੱਥਰ ਹੈ। ਉਹ ਸਤਿਗੁਰੂ ਉਸ ਪੱਥਰ ਦੇ ਨਾਲ ਖੇਡਾਂ ਖੇਡਦੇ ਨੇ। ਕਲਗੀਧਰ ਪਾਤਸ਼ਾਹ ਕਦੇ ਉਸ ਨੂੰ ਉੱਪਰ ਸੁੱਟਦੇ ਨੇ, ਫਿਰ ਬੁੱਚ ਲੈਂਦੇ ਨੇ, ਫਿਰ ਉੱਪਰ ਸੁੱਟਦੇ ਨੇ, ਫਿਰ ਬੁੱਚ ਲੈਂਦੇ ਨੇ। ਇਸੇ ਤਰ੍ਹਾਂ ਨਾਲ ਗੱਲਾਂ ਬਾਤਾਂ ਕਰਦੇ ਤੁਰੇ ਜਾਂਦੇ ਨੇ। ਅਚਾਨਕ ਸਤਿਗੁਰਾਂ ਨੇ ਬੜਾ ਉੱਚਾ ਸਿੱਟ ਦਿੱਤਾ ਉਸ ਪੱਥਰ ਨੂੰ ਤੇ ਉਹ ਪੱਥਰ ਨਦੀ ਦੇ ਕਿਨਾਰੇ, ਕਿਉਂਕਿ ਜਾ ਰਹੇ ਸਨ, ਨਦੀ ਦੇ ਵਿੱਚ ਡਿੱਗ ਪਿਆ। ਹੁਣ ਇਹ ਸੁਭਾਵਿਕ ਗੱਲ ਹੈ ਕਿ ਪੱਥਰ ਭਾਰਾ ਹੁੰਦਾ ਹੈ, ਨਦੀ ਦੇ ਵਿੱਚ ਡੁੱਬਣਾ ਹੀ ਸੀ। ਕਲਗੀਧਰ ਪਾਤਸ਼ਾਹ ਨਾਲ ਦੇ ਸਿੰਘਾਂ ਨੂੰ ਪੁੱਛਣ ਲੱਗੇ ਵੀ ਇਹ ਪਾਣੀ ਦੇ ਵਿੱਚ ਡੁੱਬ ਕਿਉਂ ਗਿਆ? ਔਰ ਹਰ ਕਿਸੇ ਨੇ, ਕਿਉਂਕਿ ਸਿਆਣਪ ਹਰ ਕੋਈ ਵਰਤਦਾ ਹੈ, ਸਿਆਣਾ ਹਰ ਕੋਈ ਸਮਝਦਾ ਹੈ, ਹਰ ਕਿਸੇ ਨੇ ਆਪਣੀ ਮੱਤ ਦੇ ਅਨੁਸਾਰ ਜਵਾਬ ਦਿੱਤਾ, ਸਤਿਗੁਰੂ, ਪੱਥਰ ਭਾਰਾ ਹੁੰਦਾ ਹੈ ਤੇ ਪਾਣੀ ਦੇ ਵਿੱਚ ਉਹਨੇ ਡੁੱਬਣਾ ਹੀ ਸੀ। ਜਦੋਂ ਪਾਣੀ ਦੇ ਵਿੱਚ ਡਿੱਗ ਪਿਆ ਤਾਂ ਉਹਨੇ ਥੱਲੇ ਧਰਤੀ ਤੇ ਜਾਣਾ ਹੀ ਹੈ। ਭਾਰਾ ਹੁੰਦਾ ਇਸ ਕਰਕੇ। ਸਾਰਿਆਂ ਨੂੰ ਪੁੱਛਿਆ, ਸਭ ਨੇ ਆਪਣੀ ਆਪਣੀ ਮੱਤ ਅਨੁਸਾਰ ਜਵਾਬ ਦਿੱਤਾ। ਤੇ ਸਤਿਗੁਰਾਂ ਨੇ, ਭਾਈ ਦਇਆ ਸਿੰਘ ਨਾਲ ਸਨ, ਭਾਈ ਦਇਆ ਸਿੰਘ ਨੂੰ ਪੁੱਛਿਆ, ਭਾਈ ਦਇਆ ਸਿੰਘ ਜੀ, ਤੁਸੀਂ ਦੱਸੋ ਕਿ ਇਹ ਪੱਥਰ ਪਾਣੀ ਦੇ ਵਿੱਚ ਕਿਉਂ ਡੁੱਬ ਗਿਆ? ਹੁਣ ਭਾਈ ਦਇਆ ਸਿੰਘ ਜੀ ਵਿਸ਼ੇਸ਼ ਸਿੰਘ ਸਨ, ਭਾਈ ਦਇਆ ਸਿੰਘ ਜੀ ਉਹ ਸਿੰਘ ਸਨ ਜਿਨ੍ਹਾਂ ਨੇ 40,000, 80,000 ਸੰਗਤਾਂ ਦੇ ਇਕੱਠ ਵਿੱਚੋਂ ਪਹਿਲੀ ਵਾਰ ਗੁਰੂ ਦੀ ਮੰਗ ਤੇ ਆਪਣਾ ਸੀਸ ਭੇਟ ਕੀਤਾ ਸੀ। ਪਹਿਲੇ ਪਿਆਰੇ ਸਨ, ਸਤਿਗੁਰਾਂ ਦੇ ਨਾਲ ਰਹਿੰਦੇ ਸਨ ਤੇ ਜਿਨ੍ਹਾਂ ਤੇ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ ਨਾ, ਜਿਹੜੇ ਵਿਸ਼ੇਸ਼ ਹੁੰਦੇ ਨੇ, ਫਿਰ ਉਹ ਸੋਚ ਵੀ ਵਿਸ਼ੇਸ਼ ਰੱਖਦੇ ਨੇ। ਭਾਈ ਦਇਆ ਸਿੰਘ ਨੂੰ ਪੁੱਛਿਆ, ਦਇਆ ਸਿੰਘ ਜੀ, ਪੱਥਰ ਪਾਣੀ ਦੇ ਵਿੱਚ ਕਿਉਂ ਡਿੱਗ ਪਿਆ? ਭਾਈ ਦਇਆ ਸਿੰਘ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ, ਮੈਨੂੰ ਨਹੀਂ ਪਤਾ ਕਿ ਇਹ ਪਾਣੀ ਦੇ ਵਿੱਚ ਕਿਉਂ ਡੁੱਬਾ, ਇਹ ਭਾਰਾ ਸੀ ਜਾਂ ਹੌਲਾ ਸੀ। ਮੈਂ ਤਾਂ ਇੰਨਾ ਜਾਣਦਾ, ਜਿੰਨਾ ਚਿਰ ਤੁਹਾਡੇ ਹੱਥਾਂ ਦੇ ਵਿੱਚ ਸੀ ਇਹ ਸੁਰੱਖਿਅਤ ਸੀ, ਜਦੋਂ ਤੁਹਾਡੇ ਹੱਥਾਂ ਤੋਂ ਦੂਰ ਹੋ ਗਿਆ ਇਹਨੇ ਡੁੱਬਣਾ ਹੀ ਡੁੱਬਣਾ ਸੀ। ਤੁਸੀਂ ਅਸਮਾਨ ਦੇ ਵਿੱਚ ਬੜਾ ਉੱਚਾ ਸੁੱਟਿਆ, ਇਸ ਨੂੰ ਹੰਕਾਰ ਹੋਇਆ ਕਿ ਮੈਂ ਬਹੁਤ ਉੱਚਾ ਹੋ ਗਿਆ। ਤੁਸੀਂ ਆਪਣੀਆਂ ਬਖਸ਼ਿਸ਼ਾਂ ਭਰਿਆ ਹੱਥ ਇਹਦੇ ਥੱਲੋਂ ਕੱਢ ਲਿਆ, ਫਿਰ ਇਹਨੇ ਡੁੱਬਣਾ ਹੀ ਡੁੱਬਣਾ ਸੀ। ਇਸੇ ਤਰ੍ਹਾਂ ਸਤਿਗੁਰੂ, ਜਿੰਨਾ ਚਿਰ ਅਸੀਂ ਤੇਰੇ ਹੱਥਾਂ ਦੇ ਵਿੱਚ ਹਾਂ, ਜਿੰਨਾ ਚਿਰ ਤੇਰੀਆਂ ਮਿਹਰਾਂ ਭਰਿਆ ਹੱਥ ਸਾਡੇ ਸਿਰ ਤੇ ਹੈ, ਅਸੀਂ ਸੁਰੱਖਿਅਤ ਹਾਂ। ਜਿੱਦਣ ਤੇਰਾ ਬਖਸ਼ਿਸ਼ਾਂ ਭਰਿਆ ਹੱਥ ਸਾਡੇ ਸਿਰ ਤੋਂ ਉੱਠ ਗਿਆ, ਉਦਣ ਅਸੀਂ ਇਸ ਸੰਸਾਰ ਸਾਗਰ ਦੇ ਵਿੱਚ ਡੁੱਬਣਾ ਹੀ ਡੁੱਬਣਾ, ਕੋਈ ਦੁਨੀਆ ਦੀ ਤਾਕਤ ਨਹੀਂ ਤਾਰ ਸਕਦੀ। ਇਸ ਕਰਕੇ ਸਾਡੀ ਸਾਰਿਆਂ ਦੀ ਗੁਰੂ ਚਰਨਾਂ ਵਿੱਚ ਇਹੀ ਬੇਨਤੀ, ਇਹੀ ਅਰਦਾਸ ਹੋਣੀ ਚਾਹੀਦੀ ਹੈ, ਸਤਿਗੁਰੂ, ਜੋ ਵੀ ਅਸੀਂ ਕਰਦੇ ਹਾਂ, ਭਾਵੇਂ ਉਹ ਸੰਗਤ ਹੈ, ਭਾਵੇਂ ਉਹ ਚੰਗੇ ਕਰਮ ਨੇ, ਜਾਂ ਜੋ ਵੀ ਸਾਨੂੰ ਦਾਤਾਂ ਮਿਲੀਆਂ ਨੇ, ਜੋ ਵੀ ਸਾਨੂੰ ਖੁਸ਼ੀਆਂ ਮਿਲੀਆਂ ਨੇ, ਇਹ ਕੇਵਲ ਤੇ ਕੇਵਲ ਤੇਰੀ ਬਖਸ਼ਿਸ਼ ਹੈ। ਮੇਰੀ ਇਸ ਦੇ ਵਿੱਚ ਕੋਈ ਸਿਆਣਪ ਨਹੀਂ, ਮੇਰੀ ਇਸ ਦੇ ਵਿੱਚ ਕੋਈ ਮਿਹਨਤ ਨਹੀਂ। ਜੇ ਮਿਹਨਤ ਨੂੰ ਭਾਗ ਲਾਉਣਾ ਤੇ ਉਹ ਤੇਰੇ ਹੱਥਾਂ ਦੇ ਵਿੱਚ ਹੈ, ਨਹੀਂ ਤਾਂ ਕਿਸਾਨ ਸਾਰਾ ਸਾਲ ਫਸਲ ਦੇ ਵਿੱਚ, ਖੇਤ ਦੇ ਵਿੱਚ ਮਿਹਨਤ ਕਰਦਾ ਹੈ। ਜੇ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ ਤੇ ਉਹਨੂੰ ਫਲ ਲੱਗਦਾ ਹੈ, ਜੇ ਸਤਿਗੁਰਾਂ ਦੀ ਕਿਰਪਾ ਨਹੀਂ ਹੁੰਦੀ ਤਾਂ ਕਦੇ ਮੀਂਹ ਵਿੱਚ ਤੇ ਕਦੇ ਸੋਕੇ ਵਿੱਚ ਫਸਲ ਬਰਬਾਦ ਹੋ ਜਾਂਦੀ ਹੈ। ਇਸ ਕਰਕੇ ਹਮੇਸ਼ਾ ਗੁਰੂ ਦੇ ਸ਼ੁਕਰਾਨੇ ਵਿੱਚ, ਸੰਗਤ ਵਿੱਚ ਆ ਕੇ ਨਿਮਰਤਾ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਅਰਦਾਸ ਬੇਨਤੀ ਕਰਿਆ ਕਰੀਏ, ਸਤਿਗੁਰੂ, ਤੂੰ ਸਾਨੂੰ ਕਿਰਪਾ ਬਖਸ਼ਿਸ਼ ਕੀਤੀ ਹੈ, ਜੀਵਨ ਬਖਸ਼ਿਆ ਹੈ। ਕਿਉਂਕਿ ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ ਨਾ, ਤੇ ਉਸ ਦਿਨ ਤੋਂ ਸਾਡਾ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਾਡੀ ਮਾਤਾ, ਮਾਤਾ ਸਾਹਿਬ ਕੌਰ ਜੀ ਹੈ। ਤੇ ਮਾਂ ਪਿਓ ਤੋਂ ਬਿਨਾਂ ਬੱਚਿਆਂ ਦੀ ਸੰਭਾਲ ਕੋਈ ਨਹੀਂ ਕਰਦਾ। ਜੇ ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋ ਜਾਵਾਂਗੇ, ਫਿਰ ਮਾਤਾ ਪਿਤਾ ਵੀ ਬੇਦਖਲ ਕਰ ਦਿੰਦੇ ਨੇ। ਇਸ ਕਰਕੇ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਜੀਏ, ਗੁਰੂ ਦੀ ਮੱਤ ਅਨੁਸਾਰ, ਗੁਰੂ ਦੀ ਕਿਰਪਾ ਦਾ ਸਦਕਾ ਨਿਮਰਤਾ ਦੇ ਨਾਲ ਨਿਭ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰੀਏ, ਸਤਿਗੁਰੂ ਸਾਡੇ ਤੇ ਕਿਰਪਾ ਇਸੇ ਤਰ੍ਹਾਂ ਬਣਾਈ ਰੱਖੀਂ, ਇਸੇ ਤਰ੍ਹਾਂ ਤੇਰੇ ਚਰਨਾਂ ਦੇ ਨਾਲ ਜੁੜ ਕੇ, ਤੇਰੀ ਸੰਗਤ ਦੇ ਵਿੱਚ ਆ ਕੇ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਅਸੀਂ ਆਪਣਾ ਜੀਵਨ ਸੁਧਾਰ ਕਰੀਏ। ਤੇ ਜਦੋਂ ਸਤਿਗੁਰਾਂ ਦੀ ਕਿਰਪਾ ਬਣੀ ਰਹਿੰਦੀ ਹੈ, ਇਨਸਾਨ ਉਦੋਂ ਉੱਠਦਾ ਵੀ ਹੈ, ਉਹਨੂੰ ਸੰਗਤ ਵੀ ਨਸੀਬ ਹੁੰਦੀ ਹੈ, ਗੁਰੂ ਦੀ ਬਾਣੀ ਨਾਲ ਜੁੜਨ ਦਾ ਸੁਭਾਗ ਸਮਾਂ ਵੀ ਪ੍ਰਾਪਤ ਹੁੰਦਾ ਹੈ। ਤੇ ਜਦੋਂ ਸਾਰਾ ਕੁਝ ਇਹ ਪ੍ਰਾਪਤ ਹੁੰਦਾ ਹੈ, ਫਿਰ ਮਨੁੱਖ ਦਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਰਗਾ ਹੋ ਜਾਂਦਾ ਹੈ। ਸੋ ਆਓ, ਗੁਰੂ ਦੇ ਚਰਨਾਂ ਵਿੱਚ ਅਰਦਾਸਾਂ, ਬੇਨਤੀਆਂ, ਤਰਲੇ, ਮਿੰਨਤਾਂ ਕਰਦੇ ਹੋਏ ਗੁਰੂ ਦੇ ਵਾਹਿਗੁਰੂ ਗੁਰਮੰਤਰ ਦੇ ਨਾਲ ਜੁੜੀਏ। ਸੁਚੇਤ ਅਵਸਥਾ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਦਿਆਂ ਹੋਇਆਂ ਨੇਤਰ ਬੰਦ ਕਰਕੇ ਉੱਚੀ ਆਵਾਜ਼ ਵਿੱਚ ਜਪੀਏ ਜੀ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।